ਸਹਿਜ ਬਾਬਾ ਜੀ ਕੋਲ ਬੈਠੀ ਪੜ੍ਹ ਰਹੀ ਸੀ ਤੇ ਬਾਬਾ ਜੀ ਪਾਠ ਕਰ ਰਹੇ ਸਨ। ਬਾਬਾ ਜੀ ਨੇ ਪਾਠ ਉਪਰੰਤ ਸਹਿਜ ਨੂੰ ਕਿਹਾ, ਸਹਿਜ ਤੂੰ ਵੀ ਪਾਠ ਕਰਿਆ ਕਰ, ਪੜ੍ਹਾਈ ਲਿਖਾਈ ਦਾ ਕੰਮ ਜਦੋਂ ਨਿਬੜ ਜਾਵੇ। ਸਹਿਜ, ਬਾਬਾ ਜੀ ਤੁਸੀਂ ਕਿੰਜ ਪੜ੍ਹ ਲੈਂਦੇ, ਮੈਨੂੰ ਤੇ ਅਰਥ ਹੀ ਨਹੀਂ ਸਮਝ ਆਉਂਦੇ ਗੁਰਬਾਣੀ ਦੇ, ਬਹੁਤ ਔਖੇ ਅਰਥ ਨੇ। ਮੈਂ ਪੜ੍ਹ ਰਹੀ ਹੁੰਦੀ ਤੇ ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਹੈ। ਅੱਗੋਂ ਬਾਬਾ ਜੀ ਬੋਲੇ, ਨਹੀਂ ਪੁੱਤਰ, ਅਜਿਹਾ ਨਹੀਂ ਹੈ, ਤੂੰ ਮੇਰੇ ਨਾਲ ਚੱਲ। ਬਾਬਾ ਜੀ ਉਹਦੀ ਉਂਗਲ ਫੜ ਉਹਨੂੰ ਗੰਧਲੇ ਹੋਏ ਪਾਣੀ ਦੇ ਟੋਏ ਕੋਲ ਲੈ ਗਏ, ਜੋ ਸੜਕ ਦੇ ਇੱਕ ਪਾਸੇ ਜਮ੍ਹਾਂ ਹੋਇਆ ਸੀ। ਸਹਿਜ ਕਹਿੰਦੀ, ਬਾਬਾ ਜੀ ਤੁਸੀਂ ਕੀ ਕਹਿ ਰਹੇ ਹੋ, ਨਾਲੇ ਇਸ ਗੰਦੇ ਪਾਣੀ ਦਾ ਨਿਤਨੇਮ ਨਾਲ ਕੀ ਲੈਣਾ ਦੇਣਾ? ਬਾਬਾ ਜੀ ਕਹਿੰਦੇ, ਪੁੱਤਰਾ ਇਹ ਵੇਖ ਗੰਦਾ ਪਾਣੀ ਜਮ੍ਹਾਂ ਹੋਇਆ, ਇਹ ਵਰਤੋਂ ਯੋਗ ਨਹੀਂ। ਇੰਜ ਹੀ ਸਾਡੇ ਮਨਾਂ ਵਿੱਚ ਬੇਕਾਰ ਗੰਦੇ ਵਿਚਾਰ, ਮਾੜੀ ਸੋਚ ਜਮ੍ਹਾਂ ਹੈ, ਪਰ ਜਦ ਅਸੀਂ ਪਾਠ ਕਰਦੇ ਹਾਂ ਤਾਂ ਅਸੀਂ ਅੰਦਰੋਂ ਸ਼ੁੱਧ ਹੋ ਜਾਂਦੇ ਹਾਂ। ਕਿਉਂ? ਇਹ ਇਕੱਲੇ ਅੱਖਰ ਨਹੀਂ, ਬਲਕਿ ਇਹਨਾਂ ਅੱਖਰਾਂ ਵਿੱਚ ਇੱਕ ਅਨੋਖਾ ਜਾਦੂ ਹੈ ਜੋ ਸਾਡੇ ਕੰਨਾਂ ਅੰਦਰ ਜਾਂਦੇ ਹੀ ਸਾਡੀ ਭਾਵਨਾ ਨੂੰ ਬਦਲ ਦਿੰਦਾ ਹੈ ਤੇ ਅਸੀਂ ਪਾਪ ਤੋਂ ਬਚ ਜਾਂਦੇ ਹਾਂ। ਸਾਡੇ ਕੰਮ ਸ਼ੁੱਧ ਹੋਣੇ ਸ਼ੁਰੂ ਹੋ ਜਾਂਦੇ ਨੇ। ਸਹਿਜ ਬੋਲਿਆ, ਬਾਬਾ ਜੀ ਇਹ ਤੇ ਸੱਚੀ ਇੱਕ ਜਾਦੂ ਹੈ। ਬਾਬਾ ਜੀ ਕਹਿੰਦੇ, ਹਾਂ, ਤੈਨੂੰ ਅਰਥ ਪਤਾ ਨਾ ਵੀ ਹੋਣ ਤਾਂ ਵੀ ਤੂੰ ਗੁਰਬਾਣੀ ਨਾਲ ਜੁੜਿਆ ਰਹਿ, ਤੈਨੂੰ ਹੌਲੀ ਹੌਲੀ ਸਭ ਸਮਝ ਆਉਣ ਲੱਗ ਜਾਣਾ, ਕਿਉਂਕਿ ਗੁਰਬਾਣੀ ਨੇ ਤੈਨੂੰ ਆਪ ਹੀ ਆਪਣੇ ਸੰਗ ਜੋੜ ਲੈਣਾ ਤੇ ਤੇਰਾ ਮਨ ਤੇ ਰੂਹ ਪਵਿੱਤਰ ਹੋ ਜਾਣੀ ਤੇ ਚੜ੍ਹਦੀ ਕਲਾ ਨੇ ਤੈਨੂੰ ਕਦੇ ਡੋਲਣ ਨਹੀਂ ਦੇਣਾ। ਸਹਿਜ ਕਹਿੰਦਾ, ਬਾਬਾ ਜੀ ਤੁਸੀਂ ਸੱਚ ਕਹਿ ਰਹੇ ਹੋ, ਇਹ ਗੁਰਬਾਣੀ ਵਿੱਚ ਤਾਂ ਸੱਚਮੁੱਚ ਹੀ ਜਾਦੂ ਹੈ। ਸੋ ਮੈਂ ਹੁਣ ਤੋਂ ਗੁਰਬਾਣੀ ਪੜ੍ਹਿਆ ਕਰਾਂਗਾ, ਪਰ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰੋ ਕਿ ਤੁਸੀਂ ਜੇ ਮੈਂ ਭੁੱਲ ਵੀ ਜਾਵਾਂ ਤਾਂ ਤੁਸੀਂ ਮੈਨੂੰ ਚੇਤੇ ਜ਼ਰੂਰ ਕਰਾਓਗੇ, ਤਾਂ ਹੀ ਮੈਂ ਆਪਣੇ ਮਨ ਦੀਆਂ ਬੁਰੀਆਂ ਚੀਜ਼ਾਂ ਨੂੰ ਆਪਣੇ ਆਪ ਤੋਂ ਦੂਰ ਕਰਾਂਗਾ।
ਤੇ ਮੈਂ ਵੀ ਇਸ ਜਾਦੂ ਨੂੰ ਆਪਣੇ ਜੀਵਨ ਵਿੱਚ ਅਪਣਾ ਕੇ ਦੇਖਣਾ। ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਤੁਹਾਡੇ ਲਈ ਗੁਰਬਾਣੀ ਦਾ ਉਚਾਰਨ ਬਹੁਤ ਜ਼ਰੂਰੀ ਹੈ। ਹਰ ਰੋਜ਼ ਨਿਤਨੇਮ ਕਰਿਆ ਕਰੋ। ਬੇਸ਼ੱਕ ਤੁਹਾਨੂੰ ਸ਼ਬਦ ਔਖੇ ਲੱਗਦੇ ਨੇ, ਅਰਥ ਨਹੀਂ ਪਤਾ, ਪਰ ਜਦੋਂ ਤੁਸੀਂ ਹਰ ਰੋਜ਼ ਆਪਣੇ ਜੀਵਨ ਦਾ ਗੁਰਬਾਣੀ ਨੂੰ ਹਿੱਸਾ ਬਣਾ ਲਿਆ ਤਾਂ ਆਪਣੇ ਆਪ ਉਹ ਸ਼ਬਦਾਂ ਦਾ ਜਾਦੂ ਤੁਹਾਡੇ ਦਿਮਾਗ ਤੇ ਚੜ੍ਹਨ ਲੱਗ ਜਾਣਾ, ਤੁਹਾਨੂੰ ਉਹ ਅਰਥ ਆਪਣੇ ਆਪ ਸਮਝ ਆਉਣ ਲੱਗ ਜਾਣੇ। ਬੇਸ਼ੱਕ ਤੁਹਾਨੂੰ ਅਰਥਾਂ ਦੀ ਸਮਝ ਨਹੀਂ, ਪਰ ਇੱਕ ਗੱਲ ਚੇਤੇ ਰੱਖਿਓ, ਤੁਹਾਡੀ ਜ਼ਿੰਦਗੀ ਗੁਰਬਾਣੀ ਨੇ ਅਰਥਾਂ ਸੰਗ ਭਰ ਦੇਣੀ। ਸੋ ਦੋਸਤੋ, ਜੇ ਤੁਹਾਨੂੰ ਆਪਣੀ ਇਹ ਕਹਾਣੀ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਜ਼ਰੂਰ ਕਰਿਓ। ਪਿਆਰ ਸਤਿਕਾਰ।